ਪੁਲਿਸ ਵੱਲੋਂ ਦੋ ਬਦਮਾਸ਼ਾਂ ਦਾ ਇਨਕਾਊਂਟਰ ਕੀਤਾ ਗਿਆ ਹੈ ਦਰਅਸਲ ਜਾਣਕਾਰੀ ਮਿਲੀ ਹੈ ਕਿ ਪ੍ਰਸ਼ਾਸਨ ਇਹਨਾਂ ਦੋ ਬਦਮਾਸ਼ਾਂ ਨੂੰ ਲੈ ਕੇ ਹਥਿਆਰ ਰਿਕਵਰ ਕਰਵਾਉਣ ਦੇ ਲਈ ਆਇਆ ਸੀ ਤੇ ਜਿਵੇਂ ਹੀ ਉਸ ਜਗ੍ਹਾ ਉੱਤੇ ਪਹੁੰਚਦਾ ਤੇ ਇਹਨਾਂ ਵੱਲੋਂ ਚੁਲਾਕੀ ਖੇਡੀ ਜਾਂਦੀ ਜਾਂ ਤੇ ਉਹ ਹਥਿਆਰ ਚੁੱਕ ਕੇ ਪੁਲਿਸ ਉੱਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਿਸ ਤਰ੍ਹਾਂ ਪੁਲਿਸ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਜਾਂਦੀ ਹੈ ਜਿਸ ਤਰ੍ਹਾਂ ਇਹ ਬਦਮਾਸ਼ਾਂ ਦੇ ਲੱਗਦਾ ਤੇ ਗੋਲੀ ਲੱਗਦੀ ਹੈ ਸਸੁਰਾ ਦੇ ਦੋਵੇਂ ਬਦਮਾ ਜਿਹੜੇ ਨੇ ਜ਼ਖਮੀ ਹੋ ਜਾਂਦੇ ਨੇ ਤਾਂ ਤਸਵੀਰਾਂ ਵੀ ਮੌਕੇ ਦੀਆਂ ਸਾਂਝਾ ਕਰਵਾਣੇ ਜਿੱਥੇ ਦੇਖ ਸਕਦੇ ਹੋ ਕਿ ਜਿਸ ਜਗ੍ਹਾ ਉੱਤੇ ਹਾਲਾਤ ਵਿਗੜ ਗਏ ਸੀਗੇ ਹਥਿਆਰ ਕਵਰ ਕਰਵਾਉਣ ਲਈ ਇਸ ਜਗ੍ਹਾ ਉੱਤੇ ਪੁਲਿਸ ਪਹੁੰਚਦੀ ਹੈ ਤੇ ਉਸ ਦੌਰਾਨ ਇਹਨਾਂ ਬਦਮਾਸ਼ਾਂ ਵੱਲੋਂ ਖੇਡ ਖੇਡੀ ਜਾਂਦੀ ਹੈ ਤੇ ਉਸੇ ਹਥਿਆਰ ਦੇ ਨਾਲ ਪੁਲਿਸ ਪਾਰਟੀ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਫਿਲਹਾਲ ਤੁਹਾਨੂੰ ਦੱਸ ਦਿੰਦੇ ਆ ਕਿ ਇਹ ਪੂਰਾ ਮਾਮਲਾ ਮੌਕਾ ਤੋਂ ਸਾਹਮਣੇ ਆਇਆ ਤੇ ਇਹ ਦੋ ਬਦਮਾਸ਼ ਜੀ.ਡੀ.ਸੀ. ਕਿਸ ਮਾਮਲੇ ਦੇ ਵਿੱਚ ਫੜੇ ਗਏ ਸੀ ਤੁਹਾਨੂੰ ਅਭੀ ਦੱਸ ਦਿੰਦੇ ਆ ਮਾਰਚ ਦੇ ਵਿੱਚ ਜੋ ਸ਼ਿਵ ਸੈਨਾ ਸ਼ਿੰਦੇ ਦੇ ਜ਼ਿਲ੍ਹਾ ਪ੍ਰਧਾਨ ਮੰਗਤ ਰਾਮ ਮੰਗਾ ਦੀ ਜੋ ਹੱਤਿਆ ਹੋਈ ਸੀ ਉਸ ਮਾਮਲੇ ਦੇ ਵਿੱਚ ਪੁਲਿਸ ਨੇ ਹਿਮਾਚਲ ਤੋਂ ਇਹਨਾਂ ਨੂੰ ਫੜਿਆ ਗਿਆ ਸੀ ਜਿਨ੍ਹਾਂ ਦੇ ਵਿੱਚ ਇੱਕ ਦਾ ਨਾਂ ਅਰੁੰਦਸਿਆ ਜਾ ਰਿਹਾ ਤੇ ਦੂਜੇ ਦਾ ਨਾਂ ਸਿਕੰਦਰ ਦੱਸਿਆ ਜਾ ਰਿਹਾ ਤੇ ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਹੁਣ ਇਹ ਹਥਿਆਰ ਰਿਕਵਰ ਕਰਵਾਉਣ ਦੇ ਲਈ ਇਹਨਾਂ ਦੋਵਾਂ ਦੇ ਨਾਲ ਪਹੁੰਚੇ ਸੀ ਪੁਲਿਸ ਪਾਰਟੀ ਪਰ ਜਿਵੇਂ ਹੀ ਇਹ ਅਸਲੇ ਵਾਲੇ ਥਾਂ ਉਤੇ ਪਹੁੰਚਦੇ ਨੇ ਤਾਂ ਉਹਨਾਂ ਵੱਲੋਂ ਜਲਦਬਾਜ਼ੀ ਕਰਕੇ ਹੌਸਲਾ ਕੱਢ ਕੇ ਪੁਲਿਸ ਪਾਰਟੀ ਉਤੇ ਹਮਲਾ ਕਰਨ ਦੀ ਕੋਸ਼ਿਸ਼ ਕਰਦੇ ਨੇ ਪਰ ਜਵਾਬੀ ਕਾਰਵਾਈ ਦੇ ਦੌਰਾਨ ਪੁਲਿਸ ਵੱਲੋਂ ਵੀ ਇਹਨਾਂ ਦੀ ਲਾਤ ਦੇ ਵਿੱਚ ਗੋਲੀ ਮਾਰੀ ਜਾਂਦੀ ਹੈ ਜਿਸ ਦੌਰਾਨ ਇਹ ਦੋਵੇਂ ਜਾਣੇ ਜ਼ਖਮੀ ਹੋ ਚੁੱਕੇ ਨੇ ਤਾਂ ਤੋਂ ਹਮ ਦੱਸ ਦਿੰਨੇ ਆ ਕਿ ਦੂਜਾ ਭੱਜ ਰਿਹਾ ਸੀਗਾ ਉਜ਼ਰਾਂ ਜ਼ਖਮੀ ਹੋ ਚੁੱਕਿਆ ਪਰ ਇੱਕ ਜਿਹੜਾ ਹਥਿਆਰ ਰਿਕਵਰ ਦੌਰਾਨ ਦੌਰਾਨ ਜਦੋਂ ਇਸ ਵੱਲੋਂ ਆਪਣੀ ਪਿਸਟਲ ਦੇ ਨਾਲ ਫਾਇਰਿੰਗ ਸ਼ੁਰੂ ਕੀਤੀ ਜਾਂਦੀ ਤੇ ਉਸ ਦੌਰਾਨ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਜ਼ਖਮੀ ਹੋ ਜਾਂਦਾ ਫਿਲਹਾਲ ਇਹ ਦੋਵੇਂ ਹਸਪਤਾਲ ਦੇ ਵਿੱਚ ਦਾਖਲ ਨੇ ਤੇ ਇਸ ਪੂਰੇ ਘਟਨਾ ਕ੍ਰਮ ਨੂੰ ਲੈ ਕੇ ਹੋਰ ਕੀ ਕੁਝ ਬਿਆਨ ਕਰਦੇ ਨਜ਼ਰ ਆ ਰਹੇ ਨੇ ਪੁਲਿਸ ਪ੍ਰਸ਼ਾਸਨ ਉਸੁਰ ਲੰਨੇ ਕਾਊਂਟਰ ਹੋਇਆ ਸਰ ਜਾਣਕਾਰੀ ਦਿਓ ਕੀ ਕੀ ਕਿੰਨੇ ਬੰਦੇ ਸੀਗੇ ਸਰ ਕਿਵੇਂ ਇੱਥੇ ਪਹੁੰਚੇ ਤੇ ਕੀ ਗੱਲਬਾਤ ਸੀ ਇਹ 2 ਦਿਨ ਪਹਿਲਾਂ ਜੋ ਅਸੀਂ ਹਿਮਾਚਲ ਵਿੱਚੋਂ ਅਸੀਂ ਦੋ ਜਿਹੜੇ ਹੈਗੇ ਸੀ ਇਹ ਮੁਜਰਮ ਅਰੈਸਟ ਕਿ ਅਰੈਸਟ ਕੀਤੇ ਸੀ ਦਲਜੀਤ ਸਿੰਘ ਔਰ ਸਿਕੰਦਰ ਸਿੰਘ ਅਤੇ ਅਰुण ਆਂਡਾ ਦੋਨੋਂ ਜਿਹੜੇ ਮੋਗੇ ਦੇ ਰਹਿਣ ਵਾਲੇ ਆ ਇਹਨਾਂ ਨੂੰ ਹਿਮਾਚਲ ਵਿੱਚੋਂ ਅਰੈਸਟ ਕੀਤਾ ਗਿਆ ਸੀ ਇਹਨਾਂ ਐਫ ਆਰ ਜਿਹੜੀ 64/25 ਜਿਹੜੀ 13 ਮਾਰਚ ਦੀ ਰਜਿਸਟਰਡ ਹੈਗੀ ਇੱਕ ਮਰਡਰ ਹੋਇਆ ਸੀ ਜਿਹੜਾ ਮੰਗਾ ਜਿਹੜਾ ਹੈਗਾ ਸੀ ਸ਼ਿਵਸ ਇਨ ਐਕਟੀਵਿਸ ਸੀ ਉਹਦਾ ਮਟਰ ਹੋਇਆ ਸੀ ਉਹ ਕੇਸ ਦੇ ਸੰਬੰਧ ਵਿੱਚ ਇਹਨਾਂ ਦੋਨਾਂ ਨੂੰ ਹਿਮਾਚਲ ਵਿੱਚੋਂ ਪੁਲਿਸ ਨੇ ਸਾਡੀ ਮੋਗਾ ਦੀ ਪੁਲਿਸ ਨੇ ਚੇਜ ਦੇ ਦੌਰਾਨ ਅਰੈਸਟ ਕੀਤਾ ਸੀ ਤੇ ਉਹਨਾਂ ਦਾ ਫਰਦਰ ਅਸੀਂ ਰਿਮਾਂਡ ਲੈ ਕੇ ਅੱਜ ਇਹਨਾਂ ਨੂੰ ਜਿਹੜਾ 2 ਦਿਨ ਦਾ ਰਿਮਾਂਡ ਦਿਆ ਸੀ ਤੇ ਇੱਥੇ ਜਿਹੜਾ ਹੈਗਾ ਸੀ ਰਿਕਵਰੀ ਲਈ ਲੈ ਕੇ ਆਏ ਸੀ ਜਿਨ੍ਹਾਂ ਵਿੱਚੋਂ ਇੱਕ ਇਹਨਾਂ ਨੇ ਫਰਦੀਨ ਸ਼ਾਪ ਤੇ ਸਾਨੂੰ ਦੱਸਿਆ ਸੀ ਕਿ ਇਹਨਾਂ ਨੇ ਵੈਪਨ ਲੁਕੋਇਆ ਹੋਇਆ ਹੈ ਤੇ ਇਹ ਵਾਲਾ ਰਸਤਾ ਜਿਹੜਾ ਹੈਗਾ ਹੈ ਜਿਹੜਾ ਉਹਨਾਂ ਦੇ ਘਰ ਨੂੰ ਹੀ ਪਿੱਛੇ ਬੁੱਕਨ ਵਾਲਾ ਰੋਡ ਨੈਸਲੇ ਉੱਥੇ ਨਿਕਲਦਾ ਹੈਗਾ ਤੇ ਇਹ ਰਸਤਾ ਇਹ ਯੂਜ਼ ਕਰਦੇ ਸੀ ਜਿਹੜੀ ਆਪਦੀ ਕ੍ਰਾਈਮ ਐਕਟੀਵਿਟੀ ਨੂੰ ਕਰਨ ਲਈ ਜਿਹਦੇ ਵਿੱਚ ਐਕਸਾਈਜ਼ ਐਂਡੀਪੀਐਸ ਤੇ ਆਮ ਜੈਕਟ ਵੀ ਜਿਹੜੀ ਵੀ ਸਮਗਲਿੰਗ ਇਹ ਕਰਦੇ ਸੀ ਇਹ ਰਸਤੇ ਰਹੀ ਤੇ ਉਹਦੇ ਦੌਰਾਨ ਹੀ ਇਹਨਾਂ ਨੇ ਇੱਕ ਵੈਪਨ ਜਿਹੜਾ ਇੱਥੇ ਲੁਕੋਇਆ ਹੋਇਆ ਸੀ ਤੇ ਇਹ ਰਸਤੇ ਨੂੰ ਇਹ ਚੰਗੀ ਤਰ੍ਹਾਂ ਇਹ ਜਾਣਦੇ ਸੀ ਤੇ ਉਹਦਾ ਹੀ ਇਹ ਫਾਇਦਾ ਚੱਕ ਕੇ ਇਹ ਅੱਜ ਜੋ ਪੁਲਿਸ ਪਾਰਟੀ ਇਹਨਾਂ ਨੂੰ ਅਸੀਂ ਇੰਸਪੈਕਟਰ ਅਰੁਣ ਤੇ ਉਹਨਾਂ ਦੀ ਟੀਮ ਜਿਹੜੀ ਇੱਥੇ ਉਹਨਾਂ ਨੂੰ ਫਰਦ ਤੇ ਇਨਸ਼ਾਪ ਦੇ ਇਥੇ ਬਰਾਮਦੀ ਕਰਨ ਲੈ ਕੇ ਆਈ ਹੈ ਉਸ ਦੌਰਾਨ ਹੀ ਇਹਨਾਂ ਨੇ ਜਿਹੜਾ ਭੱਜਣ ਦੀ ਕੋਸ਼ਿਸ਼ ਕੀਤੀ ਤੇ ਇੱਕ ਬੰਦੇ ਨੇ ਜਿਹੜੇ ਜਿਹੜਾ ਮੇਨ ਸੀ ਸਿਕੰਦਰ ਜਿਸ ਨੇ ਵੈਪਨ ਲੁਕੋਇਆ ਸੀ ਉਸ ਨੇ ਜਿਹੜਾ ਉੱਥੇ ਪੁਲਿਸ ਪਾਰਟੀ ਨੂੰ ਉਹ ਕਰਦੇ ਹੋਏ ਉਸ ਨੇ ਭੱਜਦੇ ਹੋਏ ਤੇ ਐਸਕੇਪ ਕਰਦੇ ਹੋਏ ਤੇ ਉੱਥੇ ਇੱਕ ਵੈਪਨ ਇਹਨਾਂ ਨੇ ਜਿਹੜਾ ਹੈਗਾ ਆ ਉਸ ਨੂੰ 20 ਫਾਇਰ ਕੀਤੇ ਇੱਕ ਵੈਪਨ ਚ ਜਿਹੜਾ ਉਹਨੇ ਲੁਕਾਇਆ ਹੋਇਆ ਸੀ ਤੇ ਉਸਦੇ ਇਟਾਲੀਅਨ ਪੁਲਿਸ ਨੇ ਉਹਨਾਂ ਨੂੰ ਓਵਰਪਾਵਰ ਕਰਦੇ ਹੋਏ ਦੋ ਫਾਇਰ ਕੀਤੇ ਜਿਹੜਾ ਇੱਕ ਫਾਇਰ ਉਸਦੀ ਲੱਤ 'ਚ ਲੱਗਿਆ ਤੇ ਪੁਲਿਸ ਨੇ ਉਹਨਾਂ ਨੂੰ ਓਵਰਪਾਵਰ ਕਰ ਲਿਆ ਹੈ ਤੇ ਇੱਕ ਬੰਦਾ ਜਿਹੜਾ ਹੈਗਾ ਸੀ ਜਿਹੜਾ ਅਰੁਣ ਉਹ ਫਾਂਡ ਦੇ ਉੱਪਰ ਜੰਗ ਲੱਗਿਆ ਸੀ ਉਸਦੇ ਵੀ ਇਥੇ ਜਿਹੜਾ ਹੈਗਾ ਸੀ ਉਹ ਉੱਬੜ ਸਾਹ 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 ਵੀ ਆਨੇ ਆਨੇ ਵਨ ਹੈਗੀ ਆ ਤੇ ਉਸਦੇ ਫ੍ਰੈਕਚਰ ਹੋਇਆ ਦੋਨੋਂ ਜ਼ਖਮੀ ਹੋਏ ਤੇ ਦੋਨੋਂ ਜ਼ਖਮੀ ਹੋਏ ਇੱਕ ਦੇ ਫ੍ਰੈਕਚਰ ਹੋਇਆ ਇੱਕ ਇੱਕ ਦੇ ਜੜੀ ਹੈਗੀ ਆ ਬੁਲੇਟਿਨ ਜਿੱਤੀ ਹੋਰ ਕੈਜੂਐਲਟੀ ਪੁਲਿਸ ਮੁਲਾਜ਼ਮ ਨੂੰ ਸਰ ਪੁਲਿਸ ਮੁਲਾਜ਼ਮ ਦੀ ਵਿਚਾਰਿਆ ਇੱਕ ਜੋ ਉਹਨਾਂ ਵੱਲੋਂ ਦੋ ਤਿੰਨ ਫਾਇਦ ਕੀਤੇ ਗਏ ਸੀ ਇੱਕ ਫਾਇਰ ਉਹਨਾਂ ਦੇ ਉਹ ਇੱਥੇ ਪੇਟ ਤੇ ਲੱਗਿਆ ਹੈਗਾ ਤੇ ਦੋ ਇਹਨਾਂ ਨੇ ਜਿਹੜੇ ਹੈਗੇ ਆ ਫਾਇਰ ਇਥੇ ਹਵਾਈ ਫਾਇਰ ਕਿੰਨੇ ਵੈਪਨ ਲ ਕੋਈ ਹੋਵੇਗੀ ਇੱਥੇ ਇਹਨਾਂ ਨੇ ਸਾਨੂੰ ਇਸ ਵਕਤ ਇਹਨਾਂ ਦੀ ਜਿਹੜੀ ਇੱਕ ਵੈਪਨ ਦੀ ਇਹਨਾਂ ਨੇ ਸਾਨੂੰ ਦੱਸਿਆ ਸੀ ਬਾਕੀ ਇਹ ਰਸਤਾ ਇਹਨਾਂ ਨੇ ਮੇਨਲੀ ਯੂਜ਼ ਕਰਦੇ ਸੀ ਤੇ ਹੋਰ ਵੀ ਅਸੀਂ ਸਰਚ ਕਰਦੇ ਪਏ ਹਾਂ ਕਿ ਕਬਰੀ ਉਹ ਵੀ ਸਰਪਨ ਦੀ ਹਾਂ ਦੀ ਕਬਰੀ ਹੋ ਗਈ ਹੈ ਵੈਪਨ ਅਸੀਂ ਹੋਰ ਵੀ ਸਰਚ ਕਰਦੇ ਪਏ ਹਾਂ ਕਿ ਹੋਰ ਵੀ ਇਹਨਾਂ ਦਾ ਕੁਝ ਹੋ ਸਕਦਾ ਹੈ ਕਿਹੜਾ ਵੈਪਨ ਸੀ ਇਹ 32 ਬੋਰ ਦਾ ਜਿਹੜਾ ਇੱਥੇ ਵੈਪਨ ਸੀ ਇਹ ਸਟਾਰ ਮੇਡ ਜਿਹੜਾ ਉਸ ਸਟਾਰ ਵੈਪਨ ਪਹਿਲਾਂ ਕਿੰਨੇ ਮਾਮਲੇ ਦਰਜ ਹੋਏ ਨੇ ਇਹਨਾਂ ਦੇ ਟੋਟਲ ਪਹਿਲਾਂ 24 ਐਫ 8 ਐਕਸਾਈਡੀਆਂ 7 ਐਨਡੀਪੀਐਸ ਐਕਟੀਆਂ ਤੇ 8 ਆਈਪੀਸੀ ਐ ਉਹਨਾਂ ਵਿੱਚੋਂ 4 ਜਿਹੜੀਆਂ ਆਰਮ ਸੈਕਟਰੀਆਂ ਉਹਨਾਂ ਦੇ ਪਰਚ ਰਜਿਸਟਰ ਨੇ ਪਹਿਲਾਂ ਵੀ 307 ਇਹਨਾਂ ਨੇ 3-4 ਜਗ੍ਹਾ ਤੇ ਜਿਹੜੀ ਹੈਗੀ ਫਾਇਰਿੰਗ ਕੀਤੀ ਸੀ ਤੇ ਇਹ ਕਾਫੀ ਇੱਕ ਇਟਸਟ੍ਰਮੋਗ ਦੇ ਇੱਕ ਡੈਡਲੀ ਗਰੁੱਪ ਹੈਗਾ ਜਿਹੜੇ ਕ੍ਰਾਈਮ ਕਰਦੇ ਆ ਇਹ ਸਰ ਹੋਇਆ ਕਿਵੇਂ ਸਾਰਾ ਅੰਕਾਊਂਟਰ ਜਿਹੜਾ ਇਹ ਤੁਹਾਨੂੰ ਜਿੱਦਾਂ ਡਿਸਕ੍ਰਾਈਬ ਕੀਤਾ ਅਸੀਂ ਲੈ ਕੇ ਆਏ ਇਹਨਾਂ ਨੂੰ ਇੱਥੇ ਉਹ ਫਰਕਤ ਵਿੱਚ ਆਪਕੇ ਜਿਹੜੀ ਐਨਰਜੀ ਕੰਪਨੀ ਕਰਾਉਣ ਲੈ ਕੇ ਆਏ ਤੇ ਰਸਤੇ ਨੂੰ ਜਾਂਦੇ ਹੋਏ ਸੀ ਇਹਨਾਂ ਨੇ ਇਸ ਲਈ ਪੁਲਿਸ ਨੂੰ ਪੁਲਿਸ ਉੱਪਰ ਪਾੜ ਦਿੱਤਾ ਫੱਟ ਜੀ ਉਹੀ ਵੈਪਨ ਚੱਕ ਕੇ ਵਾਇਰ ਕੀਤਾ ਹਾਂ ਬਿਲਕੁਲ ਉਹੀ ਵੈਪਨ ਕਰਕੇ ਇਹਨਾਂ ਨੇ 3 3 ਲੱਖ 3 ਰਾਉਂਡ ਫਾਇਰ ਕੀਤਾ ਜੀ